ਵੜੈਚ ਟਰੈਕਟਰ ਤੇ ਖੜੇ ਆ ਭਰਾਵੋ, ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ ਕਿਹੜੇ ਵੀਡੀਓ ਵਗੈਰਾ ਦੇਖਦੇ ਰਹਿੰਦੇ ਆ। ਸਾਡਾ ਪਿੰਡ ਭਾਈ ਬਖਤੌਰ ਆ ਭਰਾਵੋ। ਪਹਿਲਾਂ ਕੀ ਦੱਸ ਦਿੰਦੇ ਆ ਲੋਕੇਸ਼ਨ 'ਚ, ਕਿਉਂ ਬਾਰ-ਬਾਰ ਫੋਨ ਆਉਂਦੇ ਰਹਿੰਦੇ ਆ ਵੀ ਤੁਹਾਡਾ ਪਿੰਡ ਦੇ ਬਾਰੇ ਨਹੀਂ। ਬਹੁਤ ਬਹੁਤ ਪ੍ਰਮਾਤਮਾ ਦਾ ਸ਼ੁਕਰ ਆ, ਕਿਉਂ ਪ੍ਰਮਾਤਮਾ ਕਦੇ ਸੋਚਿਆ ਵੀ ਨਹੀਂ ਸੀ ਭਰਾਵੋ ਵੀ ਪ੍ਰਮਾਤਮਾ ਇੰਨੀ ਕੁ ਮਿਹਰ ਕਰੂਗਾ ਵੀ ਸਾਨੂੰ ਵੀ ਲੋਕ ਗਿਫਟ ਕਰਨ ਆਉਣਗੇ ਦੂਰੋਂ ਦੂਰੋਂ। ਅੱਜ ਉਹ ਤੁਹਾਨੂੰ ਕੈਮਰੇ ਸਾਹਮਣੇ ਦਿਖਾ ਰਹੇ ਹਾਂ ਤੇ ਕਈ ਵਾਰ ਆਫ ਕੈਮਰਾ ਤਾਂ ਮਤਲਬ ਮੁੰਡੇ ਬੈਂਕਾਂ ਵਾਲੇ ਜਾਂ ਹੋਰ ਗਿਫਟ ਵਗੈਰਾ ਕਰਦੇ ਹੀ ਰਹਿੰਦੇ ਆ। ਅੱਜ ਆ ਵਿਚਾਰਾ ਆਮ ਦੁਕਾਨਦਾਰ ਹੀ ਮੁੰਡਾ ਵੀ ਆਪਦੀ ਰੋਜੀ ਰੋਟੀ ਕਮਾਉਣ ਜੋਗੇ ਹੀ ਆ ਕਿਹੜਾ, ਉਹ ਵੀ ਸਾਨੂੰ ਗਿਫਟ ਕਰਨ ਆਇਆ ਵੜੈਚ ਟਰੈਕਟਰ ਜਿੱਤੇ। ਪਹਿਲਾਂ ਤਾਂ ਮੁੰਡੇ ਦਾ ਧੰਨਵਾਦ। ਨਾਮ ਕੀ ਹੈ ਮੁੰਡੇ ਤੇਰਾ?
ਵਿੱਕੀ ਬਈ।
ਵਿੱਕੀ। ਮੁੰਡੇ ਦਾ ਨਾਮ ਵਿੱਕੀ ਆ। ਮੌਜੇ ਮੌਜੇ ਵਾਲਾ ਮੌਜੇ ਵਾਲਾ ਇਹਦਾ ਪਿੰਡ ਆ, ਡਿਸਟ੍ਰਿਕਟ ਆ ਸੰਗਰੂਰ। ਡਿਸਟ੍ਰਿਕਟ ਸੰਗਰੂਰ ਦਾ ਪਿੰਡ ਹੀ ਆ ਨਾ?
ਹਾਂ ਹਾਂ।
ਡਿਸਟ੍ਰਿਕਟ ਸੰਗਰੂਰ ਦਾ ਪਿੰਡ ਆ। ਬਾਕੀ ਤੁਹਾਨੂੰ ਜਾਣਕਾਰੀ ਬਾਅਦ ਚ ਦੇਵਾਂਗੇ, ਪਹਿਲਾਂ ਮੋਬਾਈਲ ਨੰਬਰ ਨੋਟ ਕਰ ਲਓ। ਬੋਲੀ ਮੋਬਾਈਲ ਨੰਬਰ।
ਛਿਆਨਵੇਂ ਚਾਰ ਉਣਹੱਤਰ ਇੱਕੀ ਜ਼ੀਰੋ ਤਿੰਨ।
ਕਿੰਨਾ?
ਇੱਕੀ ਜ਼ੀਰੋ ਤਿੰਨ।
ਦੁਬਾਰੇ ਉੱਚੀ ਬੋਲੋ।
ਦੁਬਾਰੇ ਬੋਲ।
ਛਿਆਨਵੇਂ ਚਾਰ ਉਣਹੱਤਰ ਇੱਕੀ ਜ਼ੀਰੋ ਜ਼ੀਰੋ ਤਿੰਨ।
ਬਾਕੀ ਉੱਤੇ ਵੀ ਮੈਂ ਮੈਂਸ਼ਨ ਕਰ ਦੂੰਗਾ। ਦੇਖੋ ਠੰਡੇ ਸੁਭਾਅ ਦਾ ਮੁੰਡਾ ਗਾ, ਨਰਮ ਜਿਹਾ ਮੁੰਡਾ, ਗਰੀਬ ਜੇ ਘਰ ਦਾ ਮੁੰਡਾ ਗਾ। ਪਹਿਲਾਂ ਕੀ ਕੰਮ ਕਰਦਾ ਸੀ? ਕੀ ਸਟਾਰਟ ਕਰਿਆ ਕੰਮ?
ਮੈਂ ਬਈ ਪਹਿਲਾਂ ਪੱਲੀਆਂ ਪੁੱਲੀਆਂ ਬਣਾਉਂਦਾ ਹੁੰਦਾ ਸੀ।
ਪੱਲੀਆਂ ਪੁੱਲੀਆਂ ਬਣਾਉਂਦਾ ਸੀ, ਪਰ ਵਿਚਾਰਾ ਜਮਾਂ ਗਰੀਬ ਬੰਦਾ ਹੈਗਾ। ਇਹਦੀ ਜ਼ਰੂਰ ਮਦਦ ਕਰਿਓ ਯਾਰ। ਮੇਰੀ ਵੀਡੀਓ ਭਲਾ ਤੁਸੀਂ ਆਉਣ ਵਾਲੀ ਵੀਡੀਓ ਭਲਾ ਨਾ ਸ਼ੇਅਰ ਕਰਿਓ ਤੇ ਆਹ ਲਾਜ਼ਮੀ ਕਰ ਦਿਓ ਕਿ ਉਹ ਕਿਸੇ ਗਰੀਬ ਦਾ ਫਾਇਦਾ ਹੋ ਜੇ ਯਾਰ, ਕਿਸੇ ਦੀ ਰੋਜੀ ਰੋਟੀ ਬਣ ਜੇ। ਇਹ ਮੁੰਡਾ ਕਾਵਰ ਬਣਾਉਂਦਾ ਵਧੀਆ, ਪੂਰੇ ਟੌਪ ਦੇ ਕਾਵਰ ਬਣਾਉਂਦਾਗਾ। ਤੇ ਆਹ ਕਾਵਰ ਤੇ ਹੋਰ ਕੀ ਕੁਛ ਬਣਾਉਣਾਗਾ?
ਸੀਟ ਕਵਰ।
ਸੀਟ ਕਵਰ ਤੇ ਟਰੈਕਟਰ ਕਵਰ, ਦੋ ਚੀਜ਼ਾਂ ਹੀ ਆ,
ਹਾਂ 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 ਹਾਂ।
ਕੰਬਾਈਨਾਂ ਕਬੂਨਾਂ ਦੇ ਕਵਰ ਵੀ ਬਣਾਉਂਦਾ ਜੀ, ਕੰਬਾਈਨਾਂ ਦੇ ਕਵਰ
ਹੋਰ ਤਾਂ ਨਹੀਂ ਕੋਈ ਹੈ?
ਬੈਨ
ਵੱਡੇ।
ਅੱਛਾ, ਸਾਰੇ ਦੱਸ ਦੇਣਾ, ਘੱਟ ਬੋਲਦਾ ਸੰਗਦਾ ਗਾ ਮੁੰਡੇ।
ਸਾਰੇ ਗੱਡੀ।
ਤੂੰ ਆਇਆ, ਤੂੰ ਦੱਸ ਦੇ। ਇਹ ਮੁੰਡਾ ਨਾਲ ਆਇਆ, ਤੂੰ ਤਾਂ ਖੇਤੀ ਕਰ ਦਾਂਗੇ, ਹੋਰ ਕੰਮ ਕਰਦਾ?
ਹਾਂਜੀ ਹਾਂਜੀ, ਖੇਤੀ ਕੰਬਾਈਨਾਂ ਨੇ ਮੇਰੇ ਕੋਲ।
ਅੱਛਾ ਅੱਛਾ, ਉਹ ਸੰਗਦਾ ਬੋਲ ਨਹੀਂ ਸਕਦਾ ਨਾ ਕੈਮਰੇ ਮੂਹਰੇ। ਤੇ ਇੱਕ ਤਾਂ ਕਮੈਨਾਂ ਦੇ ਕਵਰ ਬਣਾਉਂਦਾ।
ਕੰਬਾਈਨਾਂ ਦੇ ਕਵਰ ਜੀ, ਟਰੈਕਟਰਾਂ ਦੇ ਕਵਰ, ਗੱਡੀਆਂ ਦੇ ਕਵਰ ਤੇ ਸੀਟ ਕਵਰ, ਗੱਡੀਆਂ ਦੇ ਸੀਟ ਕਵਰ।
ਅੱਛਾ, ਕੰਮ ਕਿਵੇਂ ਕਰਦਾ?
ਕੰਮ ਵਧੀਆ ਜੀ ਪੂਰਾ ਜੀ।
ਟੌਪ ਦਾ ਕਰਦਾ ਨਾ ਕੰਮ, ਵਧੀਆ ਲੱਗਿਆ ਸੀ। ਪਹਿਲਾਂ ਮਤਲਬ ਫਾਦਰ ਸਾਹਿਬ ਵੀਡੀਓ ਬਣਾ ਰਹੇ ਆ, ਅਸੀਂ ਪਹਿਲਾਂ ਗੌਰ ਨਾਲ ਦੇਖਿਆ, ਚੈੱਕ ਕਰਿਆ ਵੀ ਪੂਰਾ ਵਧੀਆ ਸਲਾਈਆਂ ਸਲੂਈਆਂ ਪੂਰੀਆਂ ਵਧੀਆ ਮਾਰੀਆਂ ਹੋਈਆਂ ਯਾਰ, ਵਧੀਆ ਪ੍ਰੋਪਰ ਤਰੀਕੇ ਨਾਲ ਕੰਮ ਕਰਿਆ। ਕਿ ਸਲਾਈਸਰ ਵਾਲਾ ਅੱਡ ਅੱਡ ਦਿੱਤਾ ਹੋਇਆ ਗਾ ਉਹਨਾਂ 'ਚ ਬਣਾਇਆ ਹੋਇਆ ਤੇ ਛਤਰੀ ਵਾਲਾ ਅੱਡ ਅਲੱਗ ਸਿਸਟਮ ਹੈ। ਤੇ ਇਹ ਟਰੈਕਟਰ ਤੇ ਸਾਡੇ ਕੋਲ ਇਹ ਬੈਂਪਰ ਨਹੀਂ ਲੱਗਾ, ਨਹੀਂ ਇਦੋਂ ਵੀ ਟੌਰੀ ਲੱਗਦਾ ਹਨਾ, ਇਦੋਂ ਵੀ ਵਧੀਆ ਲੱਗਦਾ, ਜ਼ਿਆਦਾ ਸੋਹਣਾ ਲੱਗਦਾ।
ਹਾਂਜੀ।
ਕਿਉਂ ਟਰੈਕਟਰ ਦੀ ਐ ਮਤਲਬ ਭਰਾਵੋ ਆਪਾਂ ਦਸ ਲੱਖ ਰੁਪਏ ਟਰੈਕਟਰ ਦੇ ਉੱਤੇ ਤਾਂ ਲਾ ਦਿੰਦੇ ਆ। ਸਮਾਈ ਵਾਸਤੇ ਅਕਸਰ ਅਸੀਂ ਦੇਖਦੇ ਰਹਿੰਦੇ ਹਾਂ, ਜਦੋਂ ਪਿੰਡਾਂ ਜਾ ਕੇ ਟਰੈਕਟਰ ਖਰੀਦਦੇ ਆ ਤਾਂ ਬਹੁਤ ਦਿੱਕਤ ਆਉਂਦੀ ਆ। ਕਿਸੇ ਦੀ ਸ਼ੋਅ ਤੋਂ ਰੰਗ ਲਿਆ ਪਿਆ ਹੁੰਦਾਗਾ ਜਾਂ ਕਿਸੇ ਦੀ ਛਤਰੀ ਪਾਟੀ ਪਈ ਹੁੰਦੀ ਆ ਜਾਂ ਹੋਰ ਕੋਈ ਮਾੜੀ ਮੋਟੀ ਵੀ ਸਮਾਈ ਬਿਨਾਂ ਬਹੁਤ ਵੱਡੀ ਦਿੱਕਤ ਆਉਂਦੀ ਆ। ਇਸ ਕਰਕੇ ਕਿੰਨੇ ਪੈਸਿਆਂ ਦੇ ਇਹਨੂੰ ਦੇਂਗੇ, ਕਿੰਨੇ ਪੈਸਿਆਂ ਦੇ ਇਹਨੂੰ ਸੇਲ ਕਰੇਗਾ?
ਪੈਂਤੀ ਸੌ ਦਾ।
ਪੈਂਤੀ ਸੌ ਦਾ ਫਿਕਸ ਰੇਟ ਆ,
ਹਾਂ ਬਈ।
ਘਰੇ ਪਹੁੰਚ ਕਰ ਦਿੰਦੇ ਆ।
ਹਾਂ ਹਾਂ, ਘਰੇ ਪਹੁੰਚ।
ਘਰੇ ਪਹੁੰਚ ਹੈ।
ਹਾਂ ਹਾਂ
ਗਰੀਬ ਜਿਹਾ ਬੰਦਾ ਭਰਾਵੋ, ਜੇ ਤੁਸੀਂ ਆਪਦੇ ਨਗਦ ਟੱਪਦੇ ਲੈ ਜਾਓ ਤਾਂ ਆਪ ਲੈ ਜਾਓ, ਨਹੀਂ ਤਾਂ ਕਹਿੰਦਾ ਮੈਂ ਕਿਤੇ ਘਰੇ ਵੀ ਪਹੁੰਚ ਕਰ ਦੂੰਗਾ। ਇੱਧਰ ਸਾਡੇ ਏਰੀਏ 'ਚ ਦੇ ਕੇ ਆਇਆ, ਪਹਿਲਾਂ ਗੁਰਸਮੀਰ ਦੇ ਕੇ ਆਇਆ ਨਾ।
ਹਾਂ ਹਾਂ।
ਹਾਂ ਵੀ ਅਕਸਰ ਇਹ ਵਿਚਾਰਾ ਮੈਨੂੰ ਮਿਲਣ ਨੂੰ ਫਿਰਦਾ ਸੀ, ਕਿਉਂ ਬਾਹਰ ਅੰਦਰ ਹੁੰਨੇ ਆ। ਮਤਲਬ ਤਾਂ ਦੋ ਤਿੰਨ ਵਾਰੀ ਇਹਦਾ ਪਹਿਲਾਂ ਵੀ ਫੋਨ ਆਇਆ, ਕਹਿੰਦਾ ਬਾਈ ਮਿਲੇਗਾ, ਵੀਡੀਓ ਬਣਾਉਣੀ ਸੀਗੀ, ਟਾਈਮ ਹੀ ਨਹੀਂ ਲੱਗਿਆ, ਥੋੜ੍ਹੇ ਬਿਜ਼ੀ ਸੀਗੇ। ਇਸ ਕਰਕੇ ਇਹ ਮੁੰਡੇ ਦੀ ਜ਼ਰੂਰ ਮਦਦ ਕਰਿਓ ਭਰਾ ਬਣ ਕੇ। ਆਹ ਚਾਰ ਸਵੇਰੇ ਮਾਰਿਓ ਬਾਪੂ ਜੀ ਕੈਮਰਾ, ਬਹੁਤ ਵਧੀਆ ਦੀ ਫਿਟਿੰਗ ਆ। ਤੇ ਕਿਹੜਾ ਫੌਜੀ ਟਾਈਪ ਕੱਪੜਾ ਇਹ?
ਹਾਂਜੀ ਹਾਂਜੀ।
ਇੱਧਰ ਜ਼ੂਮ ਕਰਕੇ ਦਿਖਾ ਦਿੰਦਾ। ਪਿੰਡ ਕਿਹੜੇ ਪਿੰਡਾਂ ਦੇ ਕੋਲੇ ਤੇਰਾ?
ਇਹ ਪਿੰਡ ਸਾਜਲੀ ਕੋਲ ਜੀ।
ਸਾਇਲੀ ਕੋਲ।
ਸ਼ਾਜਲੀ ਕੋਲੇ ਰੋਡ ਤੇ ਕਿਸੇ ਤੇ?
ਇਹ ਹੈਗਾ ਜੀ ਸੁਨਾਮ ਤੋਂ ਜਾਖਲ ਰੋਡ ਤੇ।
ਸੁਨਾਮ ਤੋਂ ਕਿੰਨੀ ਦੂਰ ਆ ਸੁਨਾਮ ਤੋਂ?
ਜਾਖਲ ਰੋਡ ਤੇ ਜੀ, ਸੁਨਾਮ ਤੋਂ ਸੋਲਾਂ ਕਿਲੋਮੀਟਰ।
ਸੋਲਾਂ ਕਿਲੋਮੀਟਰ। ਸੁਨਾਮ ਤੋਂ ਸੋਲਾਂ ਕਿਲੋਮੀਟਰ ਆ। ਮੁੜ ਲਾਹੀ ਮਾੜਾ ਜਿਹਾ ਦਿਖਾ ਦਿੰਦੇ ਆ। ਲਾਹਿਓ ਕਿਹੜੇ ਤਰੀਕੇ ਨਾਲ ਲਾਉਣ ਦਾ, ਕਿਵੇਂ ਤਰੀਕਾ, ਰੰਗ ਰੁੰਗ ਤਾਂ ਨਹੀਂ ਲਾਉਂਦਾ ਕਿਵੇਂ ਕਿਦਾਂ ਹੈ?
ਲੈ ਵੀ ਲਾ।
ਨਾ ਨਾ ਜੀ।
ਅੱਛਾ, ਲਾ ਦੇ। ਆਹਾ ਕਵਰ ਭਰਾਵੋ, ਇਹ ਹੈਗਾ ਬਵੰਜਾ ਦਸ, ਲਾ ਦਿਓ। ਇਹ ਹੈਗਾ ਬਵੰਜਾ ਦਸ ਸਾਡੇ ਕੋਲੇ, ਤੁਹਾਨੂੰ ਪਤਾ ਹੀ ਹੈ ਭਰਾਵੋ, ਬਹੁਤ ਘੱਟ ਪੀਸ, ਨਾਲ ਦੀ ਨਾਲ ਆਉਣ ਸਾਰ ਸਾਡੇ ਕੋਲੇ ਸੇਲ ਹੁੰਦੇ ਆ ਟਰੈਕਟਰ। ਐ ਮੰਨ ਲਓ ਹਜੇ ਬੈਂਪਰ ਵਗੈਰਾ ਵੀ ਨਹੀਂ ਲੱਗਿਆ, ਰਾਤ ਹੀ ਆਇਆ ਇਹ ਟਰੈਕਟਰ। ਆਹ ਦੇਖੋ ਨਟਾਂ ਦੇ ਨਿਕਲ ਨੁਕਲ ਦੇਖੋ ਯਾਰ ਕਿਵੇਂ ਪਿਆ, ਜਮਾ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ ਆ ਭਰਾਵੋ, ਟਾਇਰ ਟੂਰ ਨਾਲ ਦੇ, ਬਾਈ ਮਾਡਲ ਆ। ਕਿੰਨੇ ਮਹੀਨੇ ਦਾ ਆਪਾਂ ਇਹ?
ਨੌਵੇਂ ਦਾ।
ਨੌਵੇਂ ਮਹੀਨੇ ਦਾ, ਨੌਵੇਂ ਮਹੀਨੇ ਦਾ ਬਾਈ ਮਾਡਲ ਟਰੈਕਟਰ ਆ ਗਿਆ, ਵੜੈਚ ਟਰੈਕਟਰ ਦੇ ਸ਼ੋਰੂਮ ਤੇ ਲੱਗ ਗਿਆ ਭਰਾਵੋ। ਜੇ ਤੁਸੀਂ ਇਹ ਟਰੈਕਟਰ ਖਰੀਦਣਾ, ਤੁਹਾਨੂੰ ਕਵਰ ਇਹ ਫ੍ਰੀ ਦੇ ਦਿਆਂਗੇ। ਇਹ ਸਾਨੂੰ ਵੀ ਫ੍ਰੀ ਦੇ ਕੇ ਗਏ ਮੁੰਡੇ, ਚੱਲ ਇਹਨਾਂ ਦਾ ਕੋਈ ਅਸੀਂ ਮਾਨਤਾਨ ਤਾਂ ਤੇਲ ਪਾਣੀ ਦਾ ਖਰਚਾ ਤਾਂ ਦੇਵਾਂਗੇ, ਕਿਉਂ ਗਰੀਬ ਬੰਦੇ ਆ ਯਾਰ, ਕੋਈ ਫਰਕ ਨਹੀਂ ਪੈਂਦਾ। ਤੇ ਇਹ ਕਵਰ ਕਿਹੜਾ ਭਰਾ ਲੈ ਕੇ ਜਾਊ, ਉਹਨੂੰ ਨਾਲ ਇਹ ਕਵਰ ਬਿਲਕੁਲ ਫ੍ਰੀ ਦੇਵਾਂਗੇ। ਜੇ ਹੋਰ ਕਵਰ ਤੁਸੀਂ ਖਰੀਦਣੇ ਆ ਤਾਂ ਮੈਂ ਇਹ ਮੁੰਡੇ ਦਾ ਨੰਬਰ ਵੀ ਦਊਂਗਾ ਤੇ ਇਹਦੇ ਨਾਲ ਤੁਸੀਂ ਸੰਪਰਕ ਵੀ ਕਰ ਲਿਓ। ਬਵੰਜਾ ਦਸ ਗੇਅਰ ਪ੍ਰੋ ਆਪਣੇ ਕੋਲੇ ਆ ਕੇ ਲੱਗ ਚੁੱਕਿਆ ਹੈਗਾ, ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ, ਨੌਵੇਂ ਮਹੀਨੇ ਦਾ ਹੈਗਾ। ਹਜੇ ਤੱਕ ਭਰਾਵੋ ਐ ਕਲਮ ਵੀ ਨਹੀਂ ਲੱਗੀ ਰੰਗ ਦੀ, ਕਲਮ ਵੀ ਕੋਈ ਨਾ ਛਤਰੀ ਰੰਗ ਹੋਈ, ਛਤਰੀ ਤਾਂ ਇਹਦੇ ਨਾਲ ਹੀ ਛਤਰੀ ਦਾ ਵੀਡੀਓ ਬਣਾਉਣ ਦੇ ਮਾਰੇ ਨੇ ਬਣਾਈ ਪਾਈ ਸੀਗੀ ਤੇ ਕੋਈ ਵੀ ਚੀਜ਼ ਰੰਗ ਨਹੀਂ ਹੋਈ, ਸਾਰਾ ਓਰੀਜਨਲ ਟਰੈਕਟਰ ਹੈ। ਜੇ ਟਰੈਕਟਰ ਖਰੀਦਣਾ ਤਾਂ ਤੁਸੀਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਿਓ ਦਿੱਤੇ ਹੋਏ ਨੰਬਰਾਂ ਤੇ, ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਆਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਦੇਖੋ ਟਰੈਕਟਰ ਲਾਉਣ ਮੇਲਾ ਬਹੁਤ ਵੱਡੀ ਗਿਣਤੀ 'ਚ ਲੱਗ ਚੁੱਕਿਆ ਹੈਗਾ ਭਰਾਵੋ। ਕੋਈ ਵੀ ਟਰੈਕਟਰ ਖਰੀਦਣਾ ਤਾਂ ਤੇ ਜਰੂਰ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਕਰੋ।